ਫਗਵਾੜਾ ਵਿਖੇ ਮੁੜ ਤੋਂ ਕਾਲਾ ਕੱਛਾ ਗਿਰੋਹ ਹੋਇਆ ਸਰਗਰਮ। ਸੀਸੀਟੀਵੀ ਵਿੱਚ ਗਿਰੋਹ ਦੇ 6 ਮੈਂਬਰ ਸ਼ਰੇਆਮ ਘੁੰਮਦੇ ਹੋਏ ਆਏ ਨਜ਼ਰ। ਤੜਕਸਾਰ ਹੀ ਬੁਲੇਟ ਮੋਟਰਸਾਈਕਲ ਅਤੇ ਐਕਟਿਵਾ ਕੀਤੀ ਚੋਰੀ। ਫਗਵਾੜਾ ਦੇ ਮਸ਼ਹੂਰ ਡਾਕਟਰ ਦੇ ਘਰ ਵੀ ਚੋਰੀ ਦੀ ਵਾਰਦਾਤ ਕਰਨ ਦੀ ਕੀਤੀ ਸੀ ਕੋਸ਼ਿਸ਼। ਇਲਾਕਾ ਵਾਸੀਆਂ ਦੀ ਵਧੀ ਚਿੰਤਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਫਗਵਾੜਾ ਤੋਂ, ਜਿੱਥੇ ਕਿ ਕਾਲਾ ਕੱਛਾ ਗਿਰੋਹ ਦਾ ਮੁੜ ਤੋਂ ਸਰਗਰਮ ਹੋਣ ਦੀਆਂ ਚਰਚਾਵਾਂ ਛਿੜ ਗਈਆਂ ਨੇ। ਇਹ ਤਸਵੀਰਾਂ ਨੇ ਫਗਵਾੜਾ ਦੇ ਇੱਕ ਮਸ਼ਹੂਰ ਡਾਕਟਰ ਦੇ ਘਰ ਦੀਆਂ, ਜਿੱਥੇ ਕਿ ਕਾਲਾ ਕੱਛਾ ਗਿਰੋਹ ਦੇ 6 ਮੈਂਬਰਾਂ ਨੂੰ ਸੀਸੀਟੀਵੀ ਕੈਮਰੇ ਵਿੱਚ ਸਾਫ਼-ਸਾਫ਼ ਦੇਖਿਆ ਗਿਆ ਹੈ। ਇੱਥੇ ਦੱਸ ਦਈਏ ਕਿ ਇਸ ਗਿਰੋਹ ਨੇ ਚੋਪੜਾ ਫਾਰਮ ਹਾਊਸ ਵਿੱਚੋਂ ਬੁਲੇਟ ਮੋਟਰਸਾਈਕਲ ਅਤੇ ਐਕਟਿਵਾ ਚੋਰੀ ਕੀਤੀ ਸੀ। ਫੁਟੇਜ ਮੁਤਾਬਕ ਇਸ ਵਾਰਦਾਤ ਨੂੰ ਕਾਲਾ ਕੱਛਾ ਗਿਰੋਹ ਨੇ ਤਕਰੀਬਨ 4 ਵਜੇ ਤੜਕਸਾਰ ਅੰਜਾਮ ਦਿੱਤਾ ਹੈ। ਫੁਟੇਜ ਵਿੱਚ ਦਿਖੇ ਇਸ ਕਾਲਾ ਕੱਛਾ ਗਿਰੋਹ ਦੀਆਂ ਚਰਚਾਵਾਂ ਨੇ ਵੀ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਦੀ ਨੀਂਦ ਉਡਾ ਦਿੱਤੀ ਹੈ ਤੇ ਲੋੜ ਹੈ ਪੁਲਿਸ ਨੂੰ ਇਸ ਗਿਰੋਹ ਦੇ ਸਰਗਰਮ ਹੋਣ ਤੋਂ ਪਹਿਲਾਂ ਹੀ ਨੱਥ ਪਾਉਣ ਦੀ, ਤਾਂ ਜੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਮੁੜ ਨਾ ਹੋ ਸਕਣ ਤੇ ਇਲਾਕਾ ਵਾਸੀਆਂ ਦੇ ਦਿਲਾਂ ਵਿੱਚ ਪੈਦਾ ਹੋਏ ਇਸ ਖੌਫ ਨੂੰ ਵਧਣ ਤੋਂ ਪਹਿਲਾਂ ਹੀ ਖਤਮ ਕੀਤਾ ਜਾ ਸਕੇ। ਹਮੇਸ਼ਾ ਹੀ ਸੁਰੱਖਿਆ ਦੇ ਪੁਖਤਾ ਦਾਅਵਿਆਂ ਦੀ ਗੱਲ ਕਰਨ ਵਾਲੀ ਫਗਵਾੜਾ ਪੁਲਿਸ ਜਿੱਥੇ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਨਜਿੱਠਣ ਵਿੱਚ ਅਸਫਲ ਹੋ ਰਹੀ ਹੈ, ਉੱਥੇ ਹੀ ਇਸ ਕਾਲਾ ਕੱਛਾ ਗਿਰੋਹ ਦੇ ਮੈਂਬਰਾਂ ਨੂੰ ਫੜਨਾ ਕੀ ਪੁਲਿਸ ਲਈ ਹੋਰ ਵੀ ਵੱਡੀ ਚੁਣੌਤੀ ਹੋਵੇਗੀ, ਇਹ ਦੇਖਣਾ ਹੁਣ ਬਾਕੀ ਹੈ। ਫਿਲਹਾਲ ਇਸ ਕਾਲਾ ਕੱਛਾ ਗਿਰੋਹ ਦਾ ਫਗਵਾੜਾ ਵਿੱਚ ਸਰਗਰਮ ਹੋਣਾ ਪੁਲਿਸ ਦੇ ਨਾਲ-ਨਾਲ ਇਲਾਕਾ ਵਾਸੀਆਂ ਲਈ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ?
ਅੱਜ ਸਵੇਰੇ 3:30 ਵਜੇ ਤਕਰੀਬਨ ਨਾ ਮੇਰੇ ਕਿਸੇ ਨੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ। ਦਰਵਾਜ਼ਾ ਤੋੜ ਕੇ 6 ਬੰਦੇ ਸੀ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। 6 ਤੋਂ 6 ਬੰਦੇ ਕਾਲੇ ਕੱਛੇ ਪਾਏ ਹੋਏ ਸੀਗੇ, ਹੱਥਾਂ 'ਚ ਹਥਿਆਰ ਸੀਗੇ, ਅੰਦਰ ਵੜੇ ਆ ਦਰਵਾਜ਼ਾ ਤੋੜ ਕੇ ਤੇ ਮੇਰਾ ਇੱਕ ਮੋਟਰਸਾਈਕਲ ਜਿਹੜਾ ਰਾਇਲ ਐਨਫੀਲਡ ਦਾ ਤੇ ਇੱਕ ਐਕਟਿਵਾ ਬਰਾਊਨ ਕਲਰ ਦੀ, ਉਹ ਦੋਨੇ ਚੱਕ ਕੇ ਲੈ ਗਏ ਨੇ।
ਤੇ ਕਿਹੜਾ ਮਾਡਲ ਆ ਜੀ ਮੋਟਰਸਾਈਕਲ ਦਾ?
ਮਾਡਲ ਮੇਰਾ ਹੈਗਾ ਜੀ 2009 ਮਾਡਲ ਆ ਮੋਟਰਸਾਈਕਲ ਦਾ, 19, ਸੌਰੀ, 2019 ਮੋਟਰਸਾਈਕਲ ਆ ਜੀ। ਤੇ ਐਕਟਿਵਾ ਹੈਗੀ ਆ ਮੇਰੀ 2018 ਮਾਡਲ ਐਕਟਿਵਾ ਹੈਗੀ ਮੇਰੀ।
ਤੇ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ ਨੇ।
ਕਿੰਨੇ ਵਿਅਕਤੀ ਆਏ ਜੀ? ਕਿੰਨੇ ਲੋਕ ਵੀ?
6 ਬੰਦੇ ਸੀ ਜੀ ਤੇ ਸੀਸੀਟੀਵੀ ਦੀ ਰਿਕਾਰਡਿੰਗ ਪੂਰੀ ਹੈਗੀ ਆ, ਕਿਸ ਤਰ੍ਹਾਂ ਆਪਾਂ ਦਰਵਾਜ਼ਾ ਤੋੜਿਆ ਉਹਨਾਂ ਨੇ ਔਰ ਕਿਸ ਤਰ੍ਹਾਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ। ਮੈਂ ਪੁਲਿਸ ਨੂੰ ਸਾਰੀ ਰਿਕਾਰਡਿੰਗ ਦੇ ਦਿੱਤੀ ਆ ਕਲਿੱਪ ਦੇ ਰੂਪ ਦੇ ਵਿੱਚ।
ਅਤੇ ਪੁਲਿਸ ਆ ਗਈ ਸੀ ਮੌਕੇ 'ਤੇ?
ਪੁਲਿਸ ਮੌਕੇ ਤੇ ਆ ਗਈ ਆ ਤੇ ਇਹਨਾਂ ਨੇ ਮੇਰੀ ਦਰਜ ਕਰ ਲਈ ਰਿਪੋਰਟ ਜੀ, ਤੇ ਕੱਲ ਸਵੇਰ ਵਾਸਤੇ ਇਹਨਾਂ ਨੇ FIR ਵਾਸਤੇ ਮੈਂ ਕਿਹਾ, ਕੱਲ ਸਵੇਰੇ FIR ਦਰਜ ਕੀਤੀ ਜਾਊਗੀ।
ਅਤੇ CCTV ਕੈਮਰੇ 'ਚ ਆਏ ਬੰਦੇ?
ਹਾਂਜੀ, CCTV ਕੈਮਰੇ 'ਚ ਪੂਰੇ ਬੰਦੇ ਆਏ ਨੇ, ਪੂਰੀ ਉਹਨਾਂ ਦੀ ਹਰਕਤਾਂ ਆਈਆਂ, ਉਹਨੇ ਕਿੱਦਾਂ ਦਰਵਾਜ਼ਾ ਤੋੜਿਆ, ਕਿੱਦਾਂ ਮੋਟਰਸਾਈਕਲ ਚੱਕਿਆ। ਉਹ 6 ਦੇ 6 ਬੰਦੇ ਉਹਦੇ ਵਿੱਚ CCTV 'ਚ ਹੈਗੇ ਨੇ।
ਕਿਸ ਰੋਡ ਦੇ ਉੱਪਰ?
ਇਹ ਖੋਤਰਾ ਰੋਡ ਦੇ ਉੱਪਰ ਆ ਜੀ, ਮੇਰੀ ਇੱਥੇ ਗੋਦਾਮ ਹੈਗਾ ਜੀ ਚੋਪੜਾ ਏਜੰਸੀ ਨਾਮ ਤੇ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੇਰੀ ਪ੍ਰਸ਼ਾਸਨ ਇਹੀ ਮੰਗ ਆ, ਹਰ ਪਾਸੇ ਸਿਕਿਉਰਿਟੀ ਵਧਾਈ ਜਾਵੇ ਔਰ ਜਿਨ੍ਹਾਂ ਨੇ ਚੋਰੀ ਕੀਤੀ ਹੈ ਉਹ ਜਲਦੀ ਜਲਦੀ ਪਕੜੇ ਜਾਣ ਉਹਨਾਂ ਨੂੰ।
ਸਵੇਰੇ 3:30 ਵਜੇ 6 ਅਣਪਛਾਤੇ ਚੋਰ, ਕਾਲਾ ਕੱਛਾ ਗਰੁੱਪ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਫਗਵਾੜੇ ਐਕਟਿਵ ਹੋ ਚੁੱਕਾ ਜੀ। ਸਾਡੇ ਗੋਦਾਮ ਦੇ ਬਾਹਰ ਆਏ, ਸਾਡੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ, ਇੱਕ ਮੋਟਰਸਾਈਕਲ, ਇੱਕ ਐਕਟਿਵਾ, ਦੋ ਚੀਜ਼ਾਂ ਚੱਕ ਕੇ ਲੈ ਗਏ। ਕਰੀਬਨ 2 ਲੱਖ ਰੁਪਏ ਦਾ ਨੁਕਸਾਨ ਆ ਜੀ। ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਜੀ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਫਟਾਫਟ ਫੜਿਆ ਜਾਵੇ ਜਿੰਨੀ ਜਲਦੀ ਹੋ ਸਕੇ।
ਅਤੇ ਸਰ, ਹੋਰ ਵੀ ਕੋਈ ਨੁਕਸਾਨ ਹੋਇਆ ਤੁਹਾਡਾ?
ਦੇਖੋ, ਹਜੇ ਤਾਂ ਕੁਝ ਨਹੀਂ ਦੇਖਣ ਚ ਆ ਰਿਹਾ ਜੀ, ਬਾਕੀ ਕੱਲ ਦੇਖਦੇ ਹਾਂ ਸਵੇਰੇ ਇੱਕ ਵਾਰੀ ਗੋਦਾਮ ਗੁਦਾਮ ਦੇਖ ਕੇ, ਖੋਲ ਕੇ ਸਾਰਾ ਕੁਝ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕਰਤੀ ਹੈ, ਸਾਹਿਬ ਆਏ ਸੀ, ਐਚਓ ਸਾਹਿਬ ਆਏ ਸੀ, ਦੇਖ ਕੇ ਗਏ ਆ ਮਾਮਲਾ ਸਾਰਾ, ਤੇ ਕੱਲ ਸਵੇਰੇ ਸਾਨੂੰ ਉਹਨਾਂ ਨੇ ਕਿਹਾ ਜੀ FIR ਦਰਜ ਕਰਾਂਗੇ ਤੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਸਰ।